ਪਰ ਬੰਦਾ ਦੁਖੀ ਹੋ ਕੇ
ਹੂੰ
ਹੂੰ।
ਜਿਹੜਾ ਸਟੈਪ ਚੱਕਦਾ, ਉਹ ਦੁਖੀ ਹੋ ਕੇ ਚੱਕੇ ਕਿਉਂ ਜੇ ਇੱਧਰ ਮਾਣ ਸਤਿਕਾਰ ਮਿਲੇ ਪੂਰਾ, ਹਨਾ?
ਹੂੰ ਹੂੰ ਹੂੰ
ਬੰਦੇ ਜਥਿਆਂ ਨੂੰ ਐਂ ਦੇਖਦੇ ਨੇ, ਅੱਛਾ ਆ ਗਏ ਆ। ਮੇਰੇ ਨਾਲ ਪ੍ਰਮੋਟਰ ਨੇ ਜਵਾਨਾਂ ਕੀਤੀਆਂ, ਕਈ ਹੁਣ ਕੰਮ ਇਹੋ ਜਿਹੇ ਕੀਤੇ ਉਹਨਾਂ ਨੇ, ਜਦੋਂ ਸੁਣਨਗੇ, ਕਿਉਂਕਿ ਮੈਂ ਨਾਂ ਨਹੀਂ ਲੈਣਾ, ਆਪਾਂ ਬਦਨਾਮ ਕਾਹਨੂੰ ਕਰਨਾ, ਰੱਬ ਉਹਨਾਂ ਨੂੰ ਰਾਜ਼ੀ ਰੱਖੇ ਜਿੱਥੇ ਵੱਸਦੇ ਨੇ।
ਹੂੰ ਹਾਂ ਹਾਂ
ਤਿੰਨ ਚਾਰ ਸਾਲ ਉਹਨਾਂ ਨੇ ਮੈਨੂੰ ਬੁਲਾਇਆ ਨਹੀਂ, ਮੇਰਾ ਕੈਰੀਅਰ ਉਹਨਾਂ ਨੇ ਤਬਾਹ ਕਰਤਾ।
ਹੂੰ
ਮੈਂ ਉਹਨਾਂ ਖਾਤਰ ਆਪਣੀ ਜ਼ਿੰਦਗੀ ਲਾ ਤੀ, ਉਹਨਾਂ ਨੇ ਮੇਰਾ ਕੈਰੀਅਰ ਤਬਾਹ ਕਰਤਾ।
ਹੂੰ
ਉਹ ਮੈਨੂੰ ਇਸ ਗੱਲ ਦਾ ਦੁੱਖ ਨਹੀਂ ਹੈ ਕਿ ਉਹਨੇ ਮੇਰੇ ਦਸ ਸਾਲ ਬਰਬਾਦ ਕੀਤੇ।
ਹੂੰ
ਦਸ ਸਾਲ ਬਾਅਦ ਮੈਨੂੰ ਕਹਿੰਦਾ ਵੀ ਇਹ ਪ੍ਰੋਜੈਕਟ ਤਾਂ ਹੁਣ ਮੈਂ ਗਾਉਣਾ, ਤੂੰ ਆਪਣਾ ਕੋਈ ਹੋਰ ਹੀਲਾ ਕਰ ਲੈ।
ਹੂੰ ਕਦੀ ਮੁੜ ਕੇ ਵੀ ਹੈ ਸ਼ੈਰੀ ਮਾਨ ਦੀ ਗੱਲ ਕਰੀਏ ਮੰਨ ਦਨੌਰ।
ਮੁੜ ਕੇ ਨਹੀਂ ਆਉਂਦੇ, ਮੁੜ ਕੇ ਕਿੱਥੇ ਆਉਂਦੇ ਹੁੰਦੇ ਨੇ ਜੀ ਫਿਰ?
ਹਾਂ, ਅੱਛਾ, ਮੁੜ ਕੇ ਨਹੀਂ।
ਮੁੜ ਕੇ ਕੀ ਕਰਨਾ ਉਹਨਾਂ ਨੂੰ? ਹੁਣ ਸਟਾਰ ਬਣ ਗਏ ਅਗਲੇ, ਸਾਨੂੰ ਟਾਈਮ ਲਾਉਣਾ ਪਊਗਾ ਵੀ ਬਾਈ ਮਿਲਣਾ ਦੀ ਯਾਰ। ਯਾਰ ਮੈਨੂੰ ਚਾਹੇ ਬੁਲਾਓ ਚਾਹੇ ਨਾ ਬੁਲਾਓ, ਜਿਹੜਾ ਕੁਝ ਮੇਰੇ ਕੋਲ ਸਰਮਾਇਆ ਉਹ ਤਾਂ ਸੁਣੋ।
ਹੂੰ ਹੂੰ ਹੂੰ
ਹੁਣ ਚਮਕੀਲੇ ਸਾਹਿਬ ਦੇ ਮੈਨੂੰ ਕਦੇ ਗਾਣਾ ਨਹੀਂ ਗਾਉਣੇ ਆਉਂਦੇ, ਚਮਕੀਲਾ ਸਾਹਿਬ ਦਾ ਤੁਹਾਨੂੰ ਗਾਣਾ ਸੁਣਾਉਣਾ ਮੈਂ ਜੀ,
ਸੁਣਾਓ। ਮੇਰਾ ਤਾਂ ਮੈਂ ਬਾਬੇ ਨੇ ਫੋਟੋ ਲਾਈ ਆ ਸਟੂਡੀਓ ਦੇ ਮਣੀ ਦੀ।
ਸੁਣੋ ਚਮਕੀਲਾ ਸਾਹਿਬ।
ਸੁਣਾਓ ਜੀ।
ਮੈਂ ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਓਲਾ ਰੱਖਦੀ ਨਾ, ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਓਲਾ ਰੱਖਦੀ ਨਾ, ਮੈਨੂੰ ਕਹਿੰਦੇ ਕੁੜੀ ਨਿਆਣੀ ਆ, ਮਾਪਿਆਂ ਦੀ ਬਹਿ ਗਈ ਬੇੜੀ, ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ, ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਕੁਝ
ਆਹ ਬੇਬੇ ਤੋਂ
ਤੇ ਫਿਰ ਕਿਸੇ ਨੇ ਘਰ 'ਚ ਫੈਮਿਲੀ 'ਚੋਂ ਕਿਸੇ ਨੇ ਕਿਹਾ ਨੀ ਕਿ ਨਹੀਂ, ਤੂੰ ਇਸ ਪਾਸੇ ਨਹੀਂ ਜਾਣਾ ਹੈਗਾ ਜਾਂ ਕੁਛ ਹੋਰ ਵੇਖ ਲੈ, ਕੋਈ ਕੰਮ ਕਰ ਲੈ?
ਲੈ ਕੇ ਆਊਗਾ ਨਹੀਂ। ਤਦੀ ਫਿਰ ਮੈਂ ਇਸ ਲਾਈਨ ਨੂੰ ਚੇਂਜ ਕੀਤਾ।
ਹੂੰ
ਬੱਦਲਾਂ ਦੀ ਰਾਹੇ ਮੈਂ ਵੀ ਉੱਡਿਆ ਜਾਣਾ, ਬੱਦਲਾਂ ਦੀ ਰਾਹੇ ਮੈਂ ਵੀ ਉੱਡਿਆ ਜਾਣਾ, ਨੱਡਾ ਘਰ ਆਇਆ ਮੇਰਾ, ਨੱਡਾ ਘਰ ਆਇਆ, ਹੋ ਨੱਡੜਾ ਘਰ ਆਇਆ ਮੇਰਾ, ਬੰਨੜਾ ਘਰ ਆਇਆ, ਉੱਡਿਆ ਜਾਣਾ ਉੱਡਿਆ ਜਾਣਾ, ਬੱਦਲਾਂ ਦੀ ਰਾਹ ਮੈਂ ਵੀ ਉੱਡਿਆ ਜਾਣਾ,
ਬਹੁਤ ਖੂਬ, ਬਹੁਤ
ਬਹੁਤ ਖੂਬ।
ਇੰਨਾ ਕੁ ਬੋਲ ਸੀ ਉਹਦੇ ਗਾਏ ਹੋਏ।
ਹੂੰ
ਪੂਰਾ ਗੀਤ ਨਹੀਂ, ਸਿਰਫ ਇੰਨਾ ਵੀ ਇਸ ਇਸ ਗੀਤ ਨੇ ਮੈਨੂੰ ਹਾਲੀਵੁੱਡ ਤੱਕ, ਬਾਲੀਵੁੱਡ ਤੱਕ
ਹੂੰ ਹੂੰ ਹੂੰ
ਪਹੁੰਚ।
ਪਹੁੰਚਾਤਾ। ਸੋ ਮੇਰੇ ਵਾਸਤੇ ਹੋਰ ਦੁੱਖ ਖੁਸ਼ੀ ਦੀ ਕੀ ਗੱਲ ਆ।
ਬਹੁਤ ਖੂਬ, ਬਹੁਤ।
ਜੇ ਸਮਝੀਏ ਤਾਂ ਇਹ ਬਹੁਤ ਕੁਛ ਹੈ,
ਹਾਂ, ਫੇਰ। ਹੂੰ
ਹੂੰ।
ਜੇ ਨਾ ਸਮਝੀਏ ਤਾਂ ਕੁਛ ਨਹੀਂ।
ਕੁਛ ਵੀ।
ਸਰ, ਜਿੱਦਾਂ ਇਸ ਇੰਡਸਟਰੀ 'ਚ ਤੁਹਾਡੀਆਂ ਤਰਜ਼ਾਂ ਜਾਂ ਤੁਹਾਡੀ ਲਿਖਤ ਨੂੰ ਕਿਸੇ ਨੇ ਚੋਰੀ ਕਰਕੇ ਗਾਇਆ ਹੋਵੇ ਜਾਂ ਤੁਹਾਨੂੰ ਬਿਨਾਂ ਪੁੱਛੇ, ਤੁਹਾਡੀ ਬਿਨਾਂ ਇਜਾਜ਼ਤ ਲਏ, ਕੁਛ ਇਸ ਤਰ੍ਹਾਂ ਦਾ ਕੋਈ ਵਾਕਿਆ ਘਟਿਆ?
ਜਦੋਂ ਹਨੀ ਸਿੰਘ ਨੇ ਪ੍ਰੋਜੈਕਟ ਕੀਤਾ ਜੀ,
ਹੂੰ
ਹੂੰ।
ਉਦੋਂ ਅੱਠ ਗਾਣੇ ਤਾਂ ਰਾਜ ਬਰਾੜ ਭਾਜੀ ਨੇ ਅਲੱਗ ਤੋਂ ਕੀਤੇ ਸੀ,
ਹੂੰ
ਹੂੰ।
ਇੱਕ ਗਾਣਾ ਹੋਰ ਕੀਤਾ ਸੀਗਾ।
ਹੂੰ।
ਉਹ ਗਾਣਾ ਸੀਗਾ, ਹੋ ਚੜ੍ਹਦੀ ਜਵਾਨੀ ਅੱਲੜਾਂ ਦੀ ਛੇੜਖਾਨੀ ਫੱਟ ਚੱਕ ਦਿੰਦੀ ਆ, ਉਹ ਫੱਟ ਚੱਕ ਦਿੰਦੀ ਆ।
ਹੂੰ
ਇਹ ਆਪਾਂ ਗਾਣਾ ਦੁਬਾਰਾ ਰਿਕਾਰਡ ਕਰਨਾ।
ਹੂੰ
ਉਹਨਾਂ ਨੇ ਪੂਰਾ ਗਾਣਾ ਰਿਕਾਰਡ ਕਰਕੇ ਲੈ ਗਿਆ ਨਾ, ਸਾਰਾ ਮਿਊਜ਼ਿਕ ਬਣ ਕੇ ਤਿਆਰ ਹੋ ਗਿਆ।
ਹੂੰ
ਜਦੋਂ ਗਾਣਾ ਮਾਰਕੀਟ ਦੇ ਵਿੱਚ ਆ ਗਿਆ ਹੈ, ਮੈਂ ਦੇਖਾਂ ਤਾਂ ਟਾਂ ਵੀ ਕੀ ਚੱਕਰ ਹੋਇਆ ਵੀ ਤਰਜ਼ ਸਭ ਕੁਝ ਮੇਰੇ ਵਾਲਾ ਉਹ ਆ,
ਹੂੰ।
ਹੂੰ
ਜਿੱਦਾਂ ਦਾ ਮੈਂ ਬਣਾਇਆ ਆਈਡੀਆ। ਉਹ ਦਲਜੀਤ ਬਾਈ ਨੇ ਗਾਤਾ, ਮਿੱਤਰਾਂ ਨੂੰ ਸ਼ੌਕ ਗੋਲੀਆਂ ਚਲਾਉਣ ਦਾ ਵੀ
ਆਹ,
ਉਹੀ
ਗੋਲੀਆਂ ਚਲਾਉਣ ਦਾ।
ਅੱਛਾ, ਹਾਂ, ਸੇਮ ਤਰਜ਼ ਆ, ਹਾਂ।
ਤਰਜ਼ ਦਾ, ਬਿਲਕੁਲ ਬਿਲਕੁਲ। ਤੇ ਫਿਰ ਕਿੱਦਾਂ ਧੱਕਾ ਲੱਗਾ ਉਹ ਸੁਣ ਕੇ?
ਧੱਕਾ ਜਿਹਦੇ ਕਰਮਾਂ 'ਚ ਜੋ ਹੈ ਵਾਹਿਗੁਰੂ ਨੇ ਉਹਨੂੰ ਦੇਣਾ ਸੀ ਰਿਜ਼ਕ ਕਿੱਥੇ। ਦਲਜੀਤ ਅੱਜ ਬਾਈ ਬਹੁਤ ਬੜੇ ਮੁਕਾਮ ਦੇ ਉੱਤੇ ਹੈ।
ਦੂਜੇ ਪਾਸੇ ਖੁਸ਼ੀ ਵੀ ਮਹਿਸੂਸ ਹੁੰਦੀ ਹੋਣੀ ਆ ਕਿ ਮਾਣ ਵੀ ਮਹਿਸੂਸ ਹੁੰਦਾ ਹੋਣਾ।
ਹਾਂ ਵੀ ਚਲੋ ਅਸੀਂ ਵੀ ਮਾੜਾ ਜਿਹਾ ਦਲਜੀਤ ਨਾਲ ਧੱਕਾ ਲਾਇਆ ਨਾ, ਉਸ ਗਾਣੇ ਨਾਲ
ਆਹ।
ਬਿਲਕੁਲ।
ਦਲਜੀਤ ਬਾਈ ਨੂੰ ਬੜਾ ਪਿਆਰ ਮਿਲਿਆ ਹਨਾ।
ਹੂੰ।
ਸੋ ਇੱਦਾਂ ਚੱਲਦਾ ਹੀ ਰਹਿੰਦਾ ਜੀ, ਕਿਤੇ ਨਾ ਕਿਤੇ ਜਿਹੜੀ ਉਹ ਆ
ਬਿਲਕੁਲ ਬਿਲਕੁਲ।
ਹੂੰ ਹੂੰ
ਮਾੜਾ ਮੋਟਾ ਕੁਝ ਹੁੰਦਾ ਹੀ ਰਹਿੰਦਾ। ਉਹਦੇ ਕਰਮ ਸੀਗੇ, ਉਹ
ਹੂੰ।
ਹੂੰ
ਉਹਦੇ ਕਰਮਾਂ 'ਚ ਸੀ, ਉਹ ਲੈ ਗਿਆ, ਸਾਡੇ ਕਰਮਾਂ ਦਾ ਸਾਨੂੰ ਮਿਲ ਗਿਆ।
ਹੂੰ।
ਹੂੰ
ਇੱਕ ਉਹਦੇ ਉਸ ਕੈਸਟ ਦੇ ਵਿੱਚ ਇੱਕ ਗਾਣਾ ਸੀਗਾ ਬਹੁਤ ਵਧੀਆ,
ਹੂੰ
ਹੋਏ ਉੱਡ ਗਈ ਹੋ ਗੱਲ ਉੱਡ ਗਈ ਜਿਵੇਂ ਉੱਡਦੇ ਕਬੂਤਰ ਚੀਨੇ, ਉੱਡ ਗਈ ਹੋ ਗੱਲ ਉੱਡ ਗਈ ਜਿਵੇਂ ਉੱਡਦੇ ਕਬੂਤਰ ਚੀਨੇ, ਗੱਲ ਉੱਡ ਗਈ ਪਿੰਡ ਵਿੱਚ ਸਾਰੇ ਨੀ, ਹੁਣ ਵੱਜ ਗਏ ਢੋਲ ਨਗਾਰੇ ਨੀ, ਹੋ ਲੱਗੀਆਂ ਨੂੰ ਚਾਰ ਮਹੀਨੇ, ਉੱਡ ਗਈ ਹੋ ਗੱਲ ਉੱਡ ਗਈ ਜਿਵੇਂ ਉੱਡਦੇ ਕਬੂਤਰ ਚੀਨੇ।
ਹੂੰ
ਬਈ ਅਕਸਰ ਹੋਸ਼ ਗਵਾ ਬੈਂਦੀ ਏ ਚੜ੍ਹਦੀ ਇਸ਼ਕ ਖੁਮਾਰੀ, ਅਕਸਰ ਹੋਸ਼ ਗਵਾ ਬੈਂਦੀ ਏ ਚੜ੍ਹਦੀ ਇਸ਼ਕ ਖੁਮਾਰੀ, ਪੱਕੇ ਦੀ ਥਾਂ ਕੱਚਾ ਰੱਖ ਕੇ ਹੱਸਦੀ ਦੁਨੀਆ ਸਾਰੀ।
ਹੂੰ ਹੂੰ। ਓਏ ਓਏ।
ਇਹ ਹੁਸਨ ਇਸ਼ਕ ਦਾ ਮੇਲ ਕੁੜੇ ਫੁੱਲਾਂ ਦੇ ਨਾਲ ਤਰੇਲ ਜਿਵੇਂ, ਇਹ ਹੁਸਨ ਇਸ਼ਕ ਦਾ ਮੇਲ ਜਿਵੇਂ ਫੁੱਲਾਂ ਦੇ ਨਾਲ ਤਰੇਲ ਜਿਵੇਂ, ਨਾ ਸਮਝਣ ਲੋਕ ਕਮੀਨੇ।
ਹੂੰ
ਉੱਡ ਗਈ ਹੋ ਗੱਲ ਉੱਡ ਗਈ ਜਿਵੇਂ ਉੱਡਦੇ ਕਬੂਤਰ ਚੀਨੇ, ਉੱਡ ਗਈ ਗੱਲ ਉੱਡ ਗਈ ਜਿਵੇਂ ਉੱਡਦੇ ਕਬੂਤਰ ਚੀਨੇ।
ਹੂੰ।
ਬਹੁਤ।
ਸੋ ਤੁਹਾਨੂੰ ਸੁਣਦਿਆਂ ਨੂੰ, ਤੁਹਾਡੇ ਕੋਲ ਬੈਠਿਆਂ ਨੂੰ ਸਾਡਾ ਦਿਲ ਤਾਂ ਨਹੀਂ ਰੱਜਦਾ, ਪਰ ਸਮਾਂ ਵੀ ਸਾਨੂੰ ਇਜਾਜ਼ਤ ਨਹੀਂ ਦਿੰਦਾ। ਪਰ ਮੈਨੂੰ ਇਹ ਦੱਸੋ, ਤੁਹਾਡੇ ਆਉਣ ਵਾਲੇ ਪ੍ਰੋਜੈਕਟ ਕੀ ਨੇ ਤੇ ਕੀ ਹੋਰ ਸਾਡੇ ਦਰਸ਼ਕਾਂ ਨੂੰ, ਤੁਹਾਡੇ ਚਾਹਣ ਵਾਲੇ ਲਈ ਤੁਸੀਂ ਕੀ ਲੈ ਕੇ ਆ ਰਹੇ ਹੋ?
ਗਾਣੇ ਬਹੁਤ ਆਏ ਨੇ ਜੀ ਹੁਣ ਮਾਰਕੀਟ ਦੇ ਵਿੱਚ।
ਹੂੰ
ਇੱਕ ਗਾਣਾ ਸੀਗਾ, ਮੈਂ ਮਾੜਾ ਮਾੜੀ ਗਾਉਣਾ।
ਹੂੰ ਹੂੰ
ਹੋ ਕੁੰਡ ਚੁੱਕ ਚੁੱਕ ਦੇਖਣ ਹੋ ਕੁੜੀਆਂ ਹੀਰ ਵਿਆਹੀ ਦਾ, ਕੁੰਡ ਚੁੱਕ ਚੁੱਕ ਦੇਖਣ ਕੁੜੀਆਂ ਹੀਰ ਵਿਆਹੀ ਦਾ, ਹਾਏ ਓਏ ਰੂਪ ਨਾ ਚੱਲਿਆ ਜਾਵੇ ਸਹੁਰੇ ਆਈ ਦਾ।
ਹੂੰ। ਓਏ ਹੋਏ ਓਏ ਹੋਏ, ਬਹੁਤ।
ਹਾਏ ਕੁੰਡ ਚੁੱਕ ਚੁੱਕ ਦੇਖਣ ਕੁੜੀਆਂ ਹੀਰ ਵਿਆਹੀ ਦਾ। ਹੋ
ਹੂੰ
ਇਹ ਗਾਣਾ ਤੇ ਬਹੁਤ ਗਾਣੇ ਨੇ, ਤੁਸੀਂ ਕੁਲਦੀਪ ਤੂਰ YouTube ਤੇ ਪਾ ਕੇ ਦੇਖ ਲਿਓ ਆਪੇ ਜੀ।
ਹੂੰ ਹੂੰ
ਹੂੰ।
ਸੋ ਇਦਾਂ ਵੀ ਸ਼ਿਕਵਾ ਕਰਨ ਮੁਕੱਦਰਾਂ ਤੇ ਜੋ ਹਿੰਮਤਾਂ ਹਾਰ ਗਏ,
ਹੂੰ
ਸ਼ਿਕਵਾ ਕਰਨ ਮੁਕੱਦਰਾਂ ਤੇ ਹੋ ਜੋ ਹਿੰਮਤਾਂ ਹਾਰ ਗਏ। ਅੱਜ ਸੋਢੀ ਬਾਈ ਜੀ ਮੇਰੇ ਨਾਲ ਨੇ, ਸੋ ਮੈਂ ਹਿੰਮਤਾਂ ਨਹੀਂ ਹਾਰਦਾ।
ਹੂੰ ਨਾਲ ਹੀ ਆ। ਨਹੀਂ ਨਹੀਂ, ਹਾਂ।
ਸ਼ਿਕਵਾ ਕਰਨ ਮੁਕੱਦਰਾਂ ਤੇ ਜੋ ਹਿੰਮਤਾਂ ਹਾਰ ਗਏ, ਜਜ਼ਬਾ ਰੱਖਣ ਵਾਲੇ ਹੋ ਤਪਦਾ ਸੂਰਜ ਠਾਰ ਗਏ।
ਹੂੰ
ਜਜ਼ਬਾ ਰੱਖਣ ਵਾਲੇ ਤਪਦਾ ਸੂਰਜ ਠਾਰ ਗਏ। ਅੱਜ ਵੀ ਕਰੇ ਸਲਾਮਾਂ, ਅੱਜ ਵੀ ਕਰੇ ਸਲਾਮਾਂ ਦੁਨੀਆ ਮਰਦ ਦਲੇਰਾਂ ਨੂੰ,
ਹੂੰ ਹੂੰ ਹੂੰ
ਝੁੰਡ ਗਿੱਦੜਾਂ ਦੇ ਮਾਰ ਸਕੇ ਨਾ ਕਦੇ ਵੀ ਸ਼ੇਰਾਂ ਨੂੰ।
ਹੂੰ। ਭਾਜੀ, ਮਹਿਫਲ ਬਹੁਤ ਵਧੀਆ ਆਪਣੀ ਲੱਗੀ ਆ, ਔਰ ਖਾਸ ਤੌਰ 'ਤੇ ਹੋਰ ਕੋਈ ਤੁਹਾਡੀ ਮਨਪਸੰਦ ਆ, ਚਾਹੇ ਕੋਈ ਸੈਡ, ਚਾਹੇ ਕੋਈ ਲੋਕ ਤੱਥ?
ਇੱਕ ਮੇਰਾ ਆਪਣਾ ਹੀ ਗਾਣਾ ਲਿਖਿਆ ਹੈ ਜੀ, ਉਹ ਤੁਸੀਂ ਸੁਣ ਕੇ ਦੱਸਿਓ ਵੀ ਮੈਨੂੰ ਲਿਖਣਾ ਆਉਂਦਾ ਕਿ ਨਹੀਂ ਆਉਂਦਾ।
ਹੂੰ। ਨਹੀਂ ਨਹੀਂ, ਇਹ ਤਾਂ ਹੀ ਨਹੀਂ।
ਇਹਦੇ 'ਚ ਕੋਈ ਸ਼ੱਕ।
ਹਾਂ ਹਾਂ,
ਕੰਪੋਜੀਸ਼ਨ ਵੀ ਬਹੁਤ ਪਿਆਰੀ ਬਣਾਈ ਹੈ ਜੀ ਉਹਦੀ, ਸੁਣਿਓ ਇੱਕ ਵਾਰ ਪਲੀਜ਼।
ਸਿਰਾਏ ਹੋਣੀ ਸਾਨੂੰ ਪਤਾ।
ਹੋਏ ਇਸ਼ਕ ਨੂੰ ਲੋਕੀ ਰੋਗ ਨੇ ਦੱਸਦੇ, ਪਰ ਇਸ਼ਕ ਇਬਾਦਤ ਰੱਬ ਦੀ ਏ। ਜੋ ਹੈ ਸੱਚਾ ਇਸ਼ਕ ਕਮਾਉਂਦੀ, ਕੋਈ ਵਿਰਲੀ ਰੂਹ ਹੀ ਲੱਭਦੀ।
ਵਾਹ,
ਇੱਕ ਪਿਆਰ
ਬਹੁਤ ਵਧੀਆ ਭਾਜੀ।
ਦੇ ਜਜ਼ਬਾਤ ਨੇ
ਹੂੰ
ਜੋ ਆਪਣੇ ਪਿਆਰੇ ਨੂੰ ਕਹਿ ਰਿਹਾ, ਦੱਸ ਰਿਹਾ ਕਿ ਤੂੰ ਮੇਰੀ ਜ਼ਿੰਦਗੀ 'ਚ ਆਇਆ, ਮੈਨੂੰ ਕੀ ਮਿਲਿਆ।
ਹੂੰ ਆਹ ਸਹੀ ਗੱਲ। ਆਹ ਆਹ
ਜ਼ਰਾ ਗੌਰ ਫਰਮਾਉਣਾ ਜੀ। ਜਿੰਨਾ ਸੁੱਖ ਦਿੱਤਾ ਮੇਰੀ ਜ਼ਿੰਦਗੀ 'ਚ ਆ ਕੇ,
ਹੂੰ ਹੂੰ
ਤੂੰ ਜਿੰਨਾ ਸੁੱਖ ਦਿੱਤਾ ਮੇਰੀ ਜ਼ਿੰਦਗੀ 'ਚ ਆ ਕੇ, ਇੰਨਾ ਸੁੱਖ ਰੱਬ ਦੇ ਸਵਰਗਾਂ 'ਚ ਹੋਣਾ ਨੀ।
ਓ ਹੂੰ
ਇੰਨਾ ਸੁੱਖ ਰੱਬ ਦੇ ਸਵਰਗਾਂ 'ਚ ਹੋਣਾ ਨੀ। ਵਾਰ ਵਾਰ ਕਰੀ ਜਾਵਾਂ ਮੈਂ ਤੇਰਾ ਸ਼ੁਕਰਾਨਾ, ਵਾਰ ਵਾਰ ਕਰੀ ਜਾਵਾਂ ਮੈਂ ਤੇਰਾ ਸ਼ੁਕਰਾਨਾ। ਸ਼ਬਦਾਂ 'ਚ ਕਦੇ ਵੀ ਬਿਆਨ ਜਿਹੜਾ ਹੋਣਾ ਨੀ।
ਹੂੰ
ਜਿੰਨਾ ਸੁੱਖ ਦਿੱਤਾ ਮੇਰੀ ਜ਼ਿੰਦਗੀ 'ਚ ਆ ਕੇ, ਇੰਨਾ ਸੁੱਖ ਰੱਬ ਦੇ ਸਵਰਗਾਂ 'ਚ ਹੋਣਾ ਨੀ। ਇੰਨਾ ਸੁੱਖ ਰੱਬ ਦੇ ਸਵਰਗਾਂ 'ਚ ਹੋਣਾ ਨੀ।
ਬਹੁਤ ਵਧੀਆ, ਬਹੁਤ ਵਧੀਆ।
ਹੋਏ ਅੱਖਾਂ ਵਿੱਚ ਤੂਰ ਦੇ ਹੈ ਤੇਰਾ ਹੀ ਪਿਆਰ ਬਸ, ਦਿਲ ਵਿੱਚ ਇੱਕ ਤੇਰਾ ਨਾਮ ਨੀ, ਦਿਲ ਵਿੱਚ ਇੱਕ ਤੇਰਾ ਨਾਮ ਨੀ।
ਹੂੰ
ਹੋ ਦੁਨੀਆ ਨਾ ਚੰਗੀ ਲੱਗੇ ਹੋ ਤੇਰੇ ਤੋਂ ਬਗੈਰ, ਪੀਣਾ ਤੇਰੇ ਹੀ ਪਿਆਰ ਵਾਲਾ ਜਾਮ ਨੀ, ਪੀਣਾ ਤੇਰੇ ਹੀ ਪਿਆਰ ਵਾਲਾ ਜਾਮ ਨੀ। ਮੁਖੜੇ ਨੂੰ ਤੱਕ ਕੇ ਮੈਂ ਨੂਰੋ ਨੂਰ ਹੋਈ ਜਾਵਾਂ, ਮੁਖੜੇ ਨੂੰ ਤੱਕ ਕੇ ਮੈਂ ਨੂਰੋ ਨੂਰ ਹੋਈ ਜਾਵਾਂ। ਤੇਰੇ ਕੋਲੋਂ ਹੁਣ ਮੈਂ ਤਾਂ ਕੁਝ ਵੀ ਲੁਕਾਉਣਾ ਨੀ। ਜਿੰਨਾ ਸੁੱਖ ਦਿੱਤਾ ਮੇਰੀ ਜ਼ਿੰਦਗੀ 'ਚ ਆ ਕੇ, ਇੰਨਾ ਸੁੱਖ ਰੱਬ ਦੇ ਸਵਰਗਾਂ 'ਚ ਹੋਣਾ ਨੀ, ਇੰਨਾ ਸੁੱਖ ਰੱਬ ਦੇ ਸਵਰਗਾਂ 'ਚ ਹੋਣਾ।
ਬਹੁਤ ਖੂਬ ਭਾਜੀ, ਬਹੁਤ ਵੈਰੀ
ਬਹੁਤ
ਇਹਦੇ ਨਾਲ ਹੀ ਆ ਸੋਹਣਿਆ ਵੇ ਤੈਨੂੰ ਪਿਆਰ ਕਰਾਂ, ਆ ਸੋਹਣਿਆ ਵੇ ਤੈਨੂੰ ਪਿਆਰ ਕਰਾਂ, ਹੈ ਗੋਰੇ ਗੋਰੇ ਹੱਥਾਂ ਵਿੱਚ ਮੁਖ ਤੇਰਾ ਲੈ ਕੇ ਤੇਰਾ ਰੱਜ ਰੱਜ ਸੋਹਣਿਆ ਦੀਦਾਰ ਕਰਾਂ, ਆ ਚੰਨ ਵੇ ਤੈਨੂੰ ਪਿਆਰ ਕਰਾਂ।
ਨਾਈਸ, ਵੈਰੀ। ਹੂੰ। ਹੂੰ।
ਇਹਦੇ ਨਾਲ ਜੀ ਗਾਣਾ, ਅੱਖੀਆਂ ਅੱਖੀਆਂ ਏ ਅੱਖੀਆਂ ਹੱਸਣ ਕਦੇ ਪੈਣ ਰੋ ਅੱਖੀਆਂ, ਅੱਖੀਆਂ ਅੱਖੀਆਂ ਏ ਅੱਖੀਆਂ ਹੱਸਣ ਕਦੇ ਪੈਣ ਰੋ ਅੱਖੀਆਂ।
ਹੂੰ। ਓਏ ਹੋਏ ਹੋਏ।
ਹਾਏ ਹੋ ਯਾਰ ਯਾਰਾਂ ਨਾਲ ਹੱਸਦੇ ਫਿਰਦੇ ਤੇ ਯਾਰ ਯਾਰਾਂ ਨਾਲ ਗੁੱਸੇ, ਆ ਸੱਜਣਾ ਆ ਗਲ ਲੱਗ ਮਿਲੀਏ ਵੇ ਕਿਤੇ ਮਰ ਨਾ ਜਾਈਏ ਰੁੱਸੇ।
ਬਹੁਤ ਬਹੁਤ ਵਧੀਆ ਭਾਜੀ, ਬਹੁਤ ਵਧੀਆ।
ਬਹੁਤ ਖੂਬ, ਬਹੁਤ ਖੂਬ।
ਹੈਂ।
Thank you ਭਾਜੀ, thank you.
ਤੇ
ਬਾਈ ਜੀ, ਜਿੱਥੇ ਆਪਣੀ ਗਾਇਕੀ ਦੀ ਗੱਲ ਕੀਤੀ, ਮਿਊਜ਼ਿਕ ਦੀ ਗੱਲ ਹੋ ਗਈ, ਸੰਗੀਤ ਮੰਡੀ ਦੀ ਸਾਰੀ ਦੀ ਗੱਲ ਕਰਤੀ ਤੁਸੀਂ, ਤੇ ਹੋਰ ਬਾਈ ਨੂੰ ਕਿਹੜੇ ਕਿਹੜੇ ਕੋਈ ਸ਼ੌਂਕ ਹੈ ਇਸ ਤੋਂ ਇਲਾਵਾ?
ਮੈਨੂੰ ਸੰਗੀਤ ਨਾਲ ਹੀ ਪਿਆਰ ਆ ਜੀ।
ਹੂੰ।
ਅੱਜ ਤੱਕ ਮੈਂ ਕਿਤੇ ਹੋਰ ਨੌਕਰੀ ਵੀ ਨਹੀਂ ਕੀਤੀ,
ਅੱਛਾ ਜੀ।
ਸਿਰਫ ਸੰਗੀਤ, ਚੌਵੀ ਘੰਟੇ ਸੰਗੀਤ ਹੀ ਚੱਲਦਾ।
ਹੂੰ। ਹੂੰ।
ਮੇਰਾ ਆਪਣਾ ਸਟੂਡੀਓ,
ਹੂੰ।
ਉੱਥੇ ਆਪਣਾ ਮਿਊਜ਼ਿਕ ਤਿਆਰ ਕਰਨਾ, ਹਾਰਮੋਨੀਅਮ ਪਲੇ ਆਪ ਮੈਂ ਕਰਦਾ, ਕੀਬੋਰਡ ਮੈਂ ਆਪ ਪਲੇ ਕਰਦਾ, ਮੰਡੋਲੀਅਨ ਵੀ ਵਜਾ ਲੈਣਾ ਮੈਂ, ਗਿਟਾਰ ਵੀ ਵਜਾ ਲੈਣਾ ਮੈਂ, ਤੂੰਬੀ ਵੀ ਵਜਾ ਲੈਣਾ ਮੈਂ, ਢੋਲਕ ਵੀ ਵਜਾ ਲੈਣਾ ਮੈਂ, ਤਬਲਾ ਵੀ ਵਜਾ ਲੈਣਾ।
ਹੂੰ। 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 ਹੂੰ।
ਮੈਨੂੰ ਐ ਵੀ ਜਿੰਨਾ ਕੁ ਸਿੱਖੋ ਜਾਣਾ, ਮੈਂ ਫਲੂਟ ਸਿੱਖਣੀ ਆ।
ਓਕੇ। ਗੁੱਸਾ ਵੀ ਕਦੀ ਆਉਂਦਾ ਕਿ ਨਹੀਂ?
ਗੁੱਸਾ ਤਾਂ ਬੰਦੇ ਦਾ ਮੇਨ ਉਹ ਆ ਜੀ, ਜੇ ਜੇ ਬੰਦੇ 'ਚ
ਪਰ ਜਿੰਨੀ ਤੁਹਾਡੀ ਗਾਇਕੀ 'ਚ ਆ ਮਿਠਾਸ ਆ, ਜਿੰਨਾ ਤੁਸੀਂ ਮਿੱਠਾ ਗਾਉਂਦੇ ਹੋ, ਮੈਨੂੰ ਲੱਗਦਾ ਨਹੀਂ ਆਉਂਦਾ ਹੋਊਗਾ। ਆਉਂਦਾ ਆ ਜਾਂਦਾ?
ਗੁੱਸਾ ਵੀ ਜ਼ਰੂਰੀ ਹੈ ਜੀ।
ਉਹ ਵੀ ਜ਼ਰੂਰੀ ਹੈ।
ਹਾਂ, ਦੋਵੇਂ ਪਹਿਲੂ ਜ਼ਰੂਰੀ ਨੇ, ਪਰ ਗੁੱਸਾ ਕਰਕੇ ਮਿਲਦਾ ਕੁਛ ਨਹੀਂ,
ਹਾਂ। ਹਾਂ।
ਬਿਲਕੁਲ।
ਹੈ ਨਾ। ਗੁੱਸਾ ਉੱਥੇ ਕਰੀਦਾ ਵੀ ਯਾਰ ਮੈਨੂੰ ਐਂ ਆ ਵੀ ਮੈਂ ਅੱਜ ਤੱਕ ਕੁਛ ਕਰ ਨਹੀਂ ਸਕਿਆ, ਮੈਨੂੰ ਇਸ ਗੱਲ 'ਤੇ ਗੁੱਸਾ ਆਪਣੇ ਆਪ 'ਤੇ, ਹਾਂ ਵੀ ਮੈਂ ਕੁਛ ਕਰ ਨਹੀਂ ਸਕਿਆ,
ਕੰਮ 'ਚ ਗੁੱਸਾ ਕੱਢਦੇ ਕਰਕੇ ਦਿਖਾਉਣਾ ਵੀ ਹਾਂ, ਹੈ ਨਾ।
ਅਜੇ ਤੱਕ ਕੁਛ ਕਰ ਨਹੀਂ ਸਕਿਆ ਮੈਂ ਜੋ ਮੈਨੂੰ ਕਰਨਾ ਚਾਹੀਦਾ, ਮੈਂ ਲੱਗਿਆ ਹਾਂ ਜੀ ਬਸ।
ਹਾਂ। ਇਹ ਵੀ ਕੋਈ ਕੋਈ ਆ ਤੁਹਾਡੇ ਵਰਗਾ ਭਰਾ ਜਿਹੜਾ ਇਹ ਚੀਜ਼ ਕਹਿੰਦਾ, ਨਹੀਂ ਤੇ ਅੱਜ ਕੱਲ੍ਹ ਕਿਸੇ ਦਾ ਗਾਣਾ ਇੱਕ ਚੱਲ ਜਾਵੇ ਚਾਹੇ ਦੋ ਚੱਲ ਜਾਣ, ਉਹ ਕਹਿੰਦੇ ਜਿੰਨਾ ਸਾਨੂੰ ਪਤਾ ਕਿਸੇ ਨੂੰ ਪਤਾ ਹੀ ਨਹੀਂ, ਹੈ ਨਾ?
ਹਾਂਜੀ, ਬਿਲਕੁਲ ਬਿਲਕੁਲ ਸਹੀ ਗੱਲ ਆ ਜੀ, ਸਹੀ ਗੱਲ ਆ।
ਹਾਂ, ਕਿਉਂਕਿ ਅੱਜ ਕੱਲ੍ਹ ਸੋਸ਼ਲ ਯੁੱਗ ਹੋ ਗਿਆ।
ਕਿਉਂਕਿ ਲੋਕਾਂ ਦੇ ਇੱਕ ਇੱਕ ਗਾਣੇ ਚੱਲਦੇ ਨੇ, ਬਾਕੀ ਮੈਂ ਦੇਖਿਆ ਸਟੇਜ ਦੇ ਉੱਤੇ ਲੋਕਾਂ ਦੇ ਗਾਣੇ ਚੱਲਦੇ ਨੇ, ਪਰ ਮੈਨੂੰ ਇਹ ਹੁੰਦਾ ਵੀ ਯਾਰ ਮੈਨੂੰ ਚਾਹੇ ਬੁਲਾਓ ਚਾਹੇ ਨਾ ਬੁਲਾਓ, ਜਿਹੜਾ ਕੁਝ ਮੇਰੇ ਕੋਲ ਸਰਮਾਇਆ ਉਹ ਤਾਂ ਸੁਣੋ।
ਹੂੰ। ਹਾਂ। ਹੂੰ। ਹੂੰ। ਹੂੰ ਹੂੰ
ਹੁਣ ਚਮਕੀਲੇ ਸਾਹਿਬ ਦੇ ਮੈਨੂੰ ਕਦੇ ਗਾਣਾ ਨਹੀਂ ਗਾਉਣੇ ਆਉਂਦੇ, ਚਮਕੀਲਾ ਸਾਹਿਬ ਦਾ ਤੁਹਾਨੂੰ ਗਾਣਾ ਸੁਣਾਉਣਾ ਮੈਂ ਜੀ,
ਸੁਣਾਓ। ਮੇਰਾ ਤਾਂ ਮੈਂ ਬਾਬੇ ਨੇ ਫੋਟੋ ਲਾਈ ਆ ਸਟੂਡੀਓ ਦੇ ਮੰਡੀ ਦੀ।
ਸੁਣੋ ਚਮਕੀਲਾ ਸਾਹਿਬ।
ਸੁਣਾਓ ਜੀ।
ਮੈਂ ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਓਲਾ ਰੱਖਦੀ ਨਾ, ਬਾਪੂ ਨੂੰ ਕਹਿ ਸਕਦੀ ਨਾ, ਬੇਬੇ ਤੋਂ ਓਲਾ ਰੱਖਦੀ ਨਾ, ਮੈਨੂੰ ਕਹਿੰਦੇ ਕੁੜੀ ਨਿਆਣੀ ਆ, ਮਾਪਿਆਂ ਦੀ ਬਹਿ ਗਈ ਬੇੜੀ, ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ, ਮੇਰਾ ਵਿਆਹ ਕਰਵਾਉਣ ਨੂੰ ਜੀ ਕਰਦਾ, ਬੇਬੇ ਨਾ ਮੰਨਦੀ ਮੇਰੀ।
ਆਹ ਹਾਂ, ਬੇਬੇ ਤੋਂ ਓਹਲਾ ਰੱਖਦੀ ਨਾ, ਕਹਿੰਦੇ ਬੇੜੀ ਬੇ ਨਾ ਮੰਨਦੀ ਮੇਰੀ,
ਉਹ ਤੂੰ ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ, ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ, ਕੋਈ ਬਿਨਾਂ ਕਾੜਿਓ ਕੱਚੇ ਦੁੱਧ ਨੂੰ ਜਾਗ ਹਾਨਣੇ ਲਾਜੂ, ਤੇਰਾ ਅਗਲੇ ਸਾਲ ਤੱਕ ਹਾਣ ਦੀਏ ਨੀ ਕੋਈ ਬਣ ਕੇ ਪਰਾਉਣਾ ਆਜੂ, ਤੇਰਾ ਅਗਲੇ ਸਾਲ ਤੱਕ ਹਾਣ ਦੀਏ ਕੋਈ ਬਣ ਕੇ ਪਰਾਉਣਾ ਆਜੂ।
ਚੁੰਗਿਆ ਆੜਿਓ ਕੱਚੇ ਕੋਈ ਬਣ ਕੇ ਪਰਾਉਣਾ
ਥੋੜਾ ਗਾਣਾ ਸੀਗਾ, ਹੈ ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਰੇਸ਼ਮੀ ਰੁਮਾਲ ਕੁੜੀ ਖੰਡ ਦਾ ਖੇਡਣਾ, ਮਗਰ ਫਿਰਾਂ ਬੜੇ ਚਿਰ ਦਾ ਨੀ ਮੁੰਡਾ ਗੁੱਟ ਤੇ ਪਟੋਲਿਆ, ਤੇਰਾ ਨਾਲ ਖਵਾਈ ਫਿਰਦਾ ਨੀ ਮੁੰਡਾ ਗੁੱਟ ਤੇ ਪਟੋਲਿਆ।
ਆ ਤੇਰਾ
ਉਹ ਕਹਿੰਦੀ ਗੋਰਾ ਗੋਰਾ ਰੰਗ ਜੱਟਾ ਅੱਖ ਮਸਤਾਨੀ, ਓਏ ਗੋਰਾ ਗੋਰਾ ਰੰਗ ਜੱਟਾ ਅੱਖ ਮਸਤਾਨੀ, ਗੋਰਾ ਗੋਰਾ ਰੰਗ ਜੱਟਾ ਅੱਖ ਮਸਤਾਨੀ, ਅੱਖ ਮਸਤਾਨੀ ਸੋਹਣਿਆ ਚੰਨ ਵੇ, ਗੋਰਾ ਗੋਰਾ ਰੰਗ ਜੱਟਾ ਅੱਖ ਮਸਤਾਨੀ।
ਅੱਖ ਮਸਤਾਨ
ਸਾਲ ਸੋਲ੍ਹਵਾਂ ਚੜ ਗਿਆ ਮੈਨੂੰ ਵੇ, ਹੁਣ ਪਰਖੂ ਗੱਭਰੂਆ, ਹੁਣ ਪਰਖੂ ਗੱਭਰੂਆ ਤੈਨੂੰ ਵੇ, ਹੁਣ ਪਰਖੂ ਗੱਭਰੂਆ।
ਪਰਖ, ਓਏ ਹੁਣ ਪਰਖ,
ਕਦੇ ਮਾਪਿਆਂ ਦੀ ਚੱਲੀ ਨਾ ਮੈਂ ਕੂਰ ਵੇ, ਮੈਨੂੰ ਕੂਰ।
ਓਏ ਕੁੜੀਆਂ ਬੁਲਾਉਣ ਹਾਂ ਹਾਂ
ਹੁਣ ਆਹ ਮੁਰਕੀਆਂ ਚਮਕੀਲਾ ਸਾਹਿਬ ਨੇ ਜਿਹੜੀਆਂ ਪਾਈਆਂ ਨੇ, ਕਦੇ ਮਾਪਿਆਂ ਦੀ, ਉਹ ਕਦੇ ਮਾਪਿਆਂ ਦੀ ਝੱਲੀ ਨਾ ਮੈਂ ਕੂਰ ਵੇ, ਕੂਰ ਵੇ, ਏ ਮਾਪਿਆਂ ਦੀ ਝੱਲੀ ਨਾ ਮੈਂ ਕੂਰ ਵੇ, ਮੈਨੂੰ ਕੁੜੀਆਂ ਬੁਲਾਉਣ ਕਹਿ ਕੇ ਹੂਰ ਵੇ, ਕਦੇ ਮਾਪਿਆਂ ਦੀ ਝੱਲੀ ਨਾ ਮੈਂ ਕੂਰ ਵੇ, ਮੈਨੂੰ ਕੁੜੀਆਂ ਬੁਲਾਉਣ ਕਹਿ ਕੇ ਹੂਰ ਵੇ।
ਓਏ ਹਾਂ ਹਾਂ ਕੁੜੀਆਂ ਬੁਲਾਉਣ ਕਹਿ ਕੇ ਹੂਰ ਵੇ,
ਦੁੱਧ ਦਾ ਗਲਾਸ ਬੇਬੇ ਨਿਰਨੇ ਕਾਲਜੇ, ਸੁੱਤੀ ਨੂੰ ਜਗਾ ਕੇ ਪਿਆਉਂਦੀ ਵੇ, ਮੁੰਡੇ ਮਾਰਦੇ ਸੀਟੀਆਂ, ਲੱਕ ਪਤਲਾ ਜਦੋਂ ਲਚਕਾਉਂਦੀ ਵੇ, ਮੁੰਡੇ ਮਾਰਦੇ ਸੀਟੀਆਂ।
ਮਾਰਦੇ ਸੀਟੀਆਂ
ਨੀ ਡੁੱਬ ਜਾਣੀ ਏ ਪਵਾੜੇ ਨਵੇਂ ਪਾਏਗੀ, ਡੁੱਬ ਜਾਣੀ ਏ ਪਵਾੜੇ ਨਵੇਂ ਪਾਏਗੀ, ਨੀ ਤੂੰ ਮੁੰਡਿਆਂ ਦੇ ਸਿਰ ਫੜ, ਨੀ ਤੂੰ ਸੋਢੀ ਦੇ ਸਿੰਗ ਫੜਵਾਏਗੀ।
ਮੁੰਡਿਆਂ ਦੇ ਪੜਵਾਏਂਗੀ।
ਡੁੱਬ ਜਾਣੀ ਏ ਪਵਾੜੇ ਨਵੇਂ ਪਾਏਂਗੀ, ਨੀ ਤੂੰ ਮੁੰਡਿਆਂ ਦੇ ਸਿੰਘ ਪੜਵਾਏਂਗੀ। ਆਖਦੇ ਸੀ ਮੁੰਡੇ ਚਮਕੀਲੇ ਨੂੰ ਉਹ ਕੌਣ ਮਹਿੰਗੇ ਮਾਮਲੇ ਪਵਾ ਤੇ, ਜਿਹਦੀ ਯਾਰੀ ਨੇ ਪਿੰਡ ਤੜਿਆਂ 'ਚ ਵੰਡਤਾ।
ਪਿੰਡ ਧੜਿਆਂ ਚ ਵੰਡ
ਲੱਕ ਪਤਲਾ ਪੱਟਾਂ ਦੀ ਪਾਰੀ ਨੇ ਪਿੰਡ ਤੜਿਆਂ 'ਚ ਵੰਡਤਾ।
ਪਿੰਡ ਧੜਿਆਂ ਚ ਵੰਡ।
ਉਹ ਲੱਕ ਪਤਲਾ ਪੱਟਾਂ ਦੀ ਪਾਰੀ ਨੇ ਪਿੰਡ ਤੜਿਆਂ 'ਚ ਵੰਡਤਾ। ਹੋ ਚਮਕੀਲੇ ਨੇ ਬਾਈ ਜੋ ਗਾਇਆ, ਤੁਸੀਂ ਮੇਰੀ ਚਾਹੇ ਪਿਛਲੀ ਇੰਟਰਵਿਊ ਕੱਟ ਦਿਓ, ਪਰ ਆ ਜ਼ਰੂਰ ਲਾਇਓ ਵਿੱਚ।
ਦੇਖ ਲਓ ਕਿੰਨੇ ਸਾਲ ਹੋ ਗਏ। ਹਾਂ। ਹਾਂ। ਨਹੀਂ ਨਹੀਂ, ਸਾਰਾ ਲੱਗੂ।
ਉਹ ਚਮਕੀਲੇ ਦਾ ਸੀਗਾ, ਸੁਣਿਓ।
ਹੂੰ।
ਤਾਰਿਆਂ ਦੀ ਲੋਏ ਲੋਏ।
ਓਏ ਹੋਏ, ਧਾਰਮਿਕ।
ਚਰਨਜੀਤ ਅਹੂਜਾ ਸਾਹਿਬ ਸਾਡੇ ਗੁਰੂ ਜੀ, ਜਿੱਥੇ ਵੱਡੇ ਐਡੇ ਵੱਡੇ ਮਿਊਜ਼ਿਕ ਡਾਇਰੈਕਟਰ ਸੀ, ਉੱਥੇ ਐਡੇ ਵੱਡੇ ਸਿੰਗਰ ਵੀ ਸੀ, ਸਟਾਰ ਸੀ ਬਾਈ।
ਹੂੰ। ਸਹੀ ਸਹੀ।
ਜਿਹੜੀਆਂ ਸੁਰਾਂ ਲਵਾਈਆਂ ਹੋਈਆਂ ਉਹਨਾਂ ਨੇ, ਤਾਰਿਆਂ ਦੀ ਲੋਏ ਲੋਏ,
ਆ। ਹਾਂ। ਹੂੰ।
ਤਾਰਿਆਂ ਦੀ ਲੋਏ ਲੋਏ ਹੈ ਤੁਰਦੇ ਮਟਕ ਨਾਲ।
ਮਟਕ ਮਾ।
ਬਾਈ ਮੈਂ ਕਹਿਣਾ
ਹੂੰ।
ਚਮਕੀਲੇ ਨੇ ਜੋ ਆ ਗੀਤ ਗਾਤੇ, ਚਾਹੇ ਉਹਨੇ ਲੱਖ ਗੀਤ ਗਾਏ ਹੋਣ, ਇਹੋ ਜਿਹੇ ਗੰਦੇ ਗੀਤ ਕਹਿੰਦੇ ਨੇ, ਪਰ ਇਹ ਸੱਚਾਈ ਗਾਈ ਹੈ।
ਹੂੰ। ਹਾਂ, ਸਹੀ ਗੱਲ। ਹਾਂ।
ਚਮਕੀਲੇ ਨੇ ਜੋ ਗਾਇਆ ਉਹ ਸਾਡੇ ਘਰਾਂ ਦੇ ਵਿੱਚ ਹੁੰਦਾ ਸੀ, ਭਾਬੀਆਂ ਦੇ ਨਾਲ, ਜੇਠਾਂ ਦੇ ਨਾਲ ਸਭ ਕੁਝ ਹੋਇਆ ਬਾਈ।
ਹਾਂ। ਸਹੀ ਗੱਲ। ਜੋ ਸਾਹਮਣੇ ਦੇਖਿਆ, ਹਾਂ ਹਾਂ। ਹਾਂ, ਕੌੜਾ। ਹਾਂ।
ਪਰ ਲੋਕ ਕੀ ਹੈ, ਦੋਗਲੇ ਦੋਗਲੇ ਨੇ ਲੋਕ, ਮੰਨਦੇ ਨਹੀਂ ਹੈ।
ਸਹੀ ਗੱਲ। ਹਾਂ। ਹਾਂ।
ਜੇ ਇੱਕ ਵਾਰ ਉਹਦੇ ਬੰਦੇ ਦੂਜੇ ਦੇ ਮਗਰ ਪੈਣ, ਉਹਦੀਆਂ ਗਲਤੀਆਂ ਕੱਢਦੇ ਨੇ, ਆਪ ਨਹੀਂ ਦੇਖਦੇ ਸੀ ਕੀ ਹੈ।
ਹਾਂ। ਆਪਣੇ ਵੱਲ।
ਜੋ ਚਮਕੀਲੇ ਨੇ ਗਾਤਾ ਇਹ ਤਾਰਿਆਂ ਦੀ ਲੋਏ ਲੋ, ਐਡੀ ਕਲਮ ਨੂੰ ਮੇਰੀਆਂ ਸਲਾਮਾਂ ਨੇ।
ਹੂੰ।
ਜੇ ਚਮਕੀਲੇ ਖਾਤਰ ਮੈਨੂੰ ਮੈਨੂੰ ਮਾਰ ਦਿੰਦੇ ਨਾ, ਮੈਂ ਹੱਸ ਕੇ ਮਰਦਾ।
ਸਹੀ ਗੱਲ।
ਐਡੀ ਉਹਦੀ ਸਲੂਟ ਆ ਉਹਦੀ ਕੰਪੋਜੀਸ਼ਨ ਨੂੰ, ਉਹਦੇ ਧਾਰਮਿਕ ਗੀਤਾਂ ਨੂੰ।
ਸਹੀ ਗੱਲ। ਸਹੀ ਗੱਲ।
ਮੈਂ ਕਹਿਣਾ ਸਿੱਖ ਪੰਥ ਨੂੰ
ਹਾਂ। ਸਹੀ।
ਮਾਰਨਾ ਨਹੀਂ ਸੀ ਚਾਹੀਦਾ, ਉਹਦੇ ਤਾਂ ਗੁਣ ਗਾਉਣੇ ਚਾਹੀਦੇ, ਉਹਨੂੰ ਉਹਦਾ ਸਨਮਾਨ ਕਰਨਾ ਚਾਹੀਦਾ ਸੀ।
ਤਲਵਾਰ ਮੈਂ ਕਲਗੀਧਰ ਦੀ ਕਿ ਨਹੀਂ ਕਿੱਥੇ?
ਅੱਜ ਅਮਰ ਹੈ ਚਮਕੀਲਾ ਕਿ ਨਹੀਂ?
ਹਾਂ, ਸਹੀ।
ਅੱਜ ਚਮਕੀਲਾ ਅਮਰ ਆ, ਉਹਨੂੰ ਮਾਰਨ ਵਾਲੇ ਕਿੱਥੇ ਨੇ?
ਹਾਂ। ਦੇਖ ਲਓ ਕਿੰਨੇ ਸਾਲ ਹੋ ਗਏ ਗਏ ਨੂੰ ਅੱਜ ਵੀ।
ਚਮਕੀਲੇ ਨੇ ਅਮਰ ਰਹਿਣਾ, ਸਾਰੀ ਦੁਨੀਆ 'ਚ ਅਮਰ ਰਹਿਣਾ। ਜਦ ਤੱਕ ਦੁਨੀਆ ਰਹੂਗੀ ਚਮਕੀਲੇ ਦੇ ਗੀਤ ਅਮਰ ਰਹਿਣਗੇ।
ਇੱਦਾਂ ਹੀ ਵੱਜਣੇ।
ਚਮਕੀਲੇ ਨੇ ਕੀ ਗਾਇਆ? ਤਾਰਿਆਂ ਦੀ ਲੋਏ ਲੋਏ।
ਹੂੰ।
ਅੱਜ ਤੱਕ ਇਹ ਲਫ਼ਜ਼ ਕਿਤੇ ਨਹੀਂ ਵਰਤਿਆ ਗਿਆ ਪੰਜਾਬੀ ਸੰਗੀਤ ਦੇ ਵਿੱਚ, ਧਾਰਮਿਕ ਵਾਲਿਆਂ ਦੇ ਵਿੱਚ ਵੀ ਤਾਰਿਆਂ ਦੀ ਲੋਏ।
ਹੂੰ। ਹੂੰ। ਹੂੰ।
ਤੁਸੀਂ ਅੰਦਾਜ਼ਾ ਲਾਓ ਜਦੋਂ ਛੋਟੇ ਸਾਹਿਬਜ਼ਾਦੇ ਤੁਰੇ ਜਾਂਦੇ ਨੇ, ਆ
ਆਹ। ਆਹ।
ਤਾਰਿਆਂ, ਮੈਂ ਜਜ਼ਬਾਤੀ ਵੀ ਹੋ ਜਾਂਦਾ ਖੜਦਾ, ਪਰ ਮੈਂ ਪੂਰਾ ਸੱਚ ਕਹਿਣਾ, ਸੱਚ ਸੁਣਨਾ ਬੜਾ ਮੁਸ਼ਕਿਲ ਹੈ। ਤਾਰਿਆਂ ਦੀ ਲੋਏ ਲੋਏ ਹੈ ਤੁਰਦੇ ਮਟਕ ਨਾਲ ਜਾਂਦੇ ਦਸ਼ਮੇਸ਼ ਜੀ ਦੇ ਲਾਲ, ਪਤੀ ਦਿੱਤਾ ਪੁੱਤ ਗਿਆ ਪੋਤਰੇ ਵੀ ਤੋਰ ਦਿੱਤੇ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ, ਕੀਤੀ ਮਾਤਾ ਗੁਜਰੀ ਕਮਾਲ, ਹਾਏ ਕੀਤੀ ਮਾਤਾ ਗੁਜਰੀ ਕਮਾਲ।
ਬਹੁਤ ਬਹੁਤ ਵਧੀਆ। ਅੱਜ ਹਰੇਕ ਤਰ੍ਹਾਂ ਦਾ ਤੁਸੀਂ ਜਿਹੜਾ ਟੇਸਟ ਹੈ ਹਨਾ, ਕੰਨਾਂ ਦਾ ਰਸ ਪੂਰਾ ਕਰਦਾ ਭਾਜੀ। ਅੱਜ ਇੱਦਾਂ ਨਹੀਂ ਲੱਗਾ ਇੱਕ ਕੁਲਦੀਪ ਤੂਰ ਨਾਲ ਅਸੀਂ ਜਿਹੜੀ ਗੱਲਬਾਤ ਕੀਤੀ, ਪਤਾ ਨਹੀਂ ਕਿੰਨੀਆਂ ਆਵਾਜ਼ਾਂ ਜਿਹੜੀਆਂ ਹਨਾ ਹਨਾ।
ਅਸੀਂ ਪਤਾ ਨਹੀਂ ਕਿੰਨੇ ਆਵਾਜ਼ਾਂ ਨੂੰ ਸੁਣ ਲਿਆ ਅੱਜ।
ਹਾਂ
thank you, thank you ਜੀ। ਪਰ ਮੈਂ ਕਹਿ ਰਿਹਾ ਨਾ ਵੀ ਇਹ ਗੱਲਾਂ ਸਾਡੇ ਯੰਗ ਜਨਰੇਸ਼ਨ ਨੂੰ ਦੱਸਣੀਆਂ ਚਾਹੀਦੀਆਂ ਨੇ। ਚਮਕੀਲਾ ਨੇ ਕੀ ਗਾਇਆ, ਇਹ ਚਮਕੀਲੇ ਨੇ ਮਾੜੇ ਗਾਏ ਨੇ, ਤੁਸੀਂ ਨਹੀਂ ਗਾਉਂਦੇ ਲੱਕ ਅਠਾਈ ਕੁੜੀ ਦਾ ਕੀ ਹੈ ਉਹ।
ਹਾਂ ਹਾਂ
ਚਲੋ ਮੈਂ ਮੰਨ ਮੈਂ ਨਿੰਦਦਾ ਨਹੀਂ, ਸਾਰੇ ਮੇਰੇ ਸਤਿਕਾਰਯੋਗ ਨੇ।
ਹਾਂ
ਆਪਾਂ ਇੱਕ ਗੱਲ ਕਰਦੇ ਹਾਂ, ਬਹੁਤ ਗਾਣੇ ਇੱਦਾਂ ਦੇ ਨੇ ਜਿਹੜੇ ਅਸੀਂ ਵਿਆਹਾਂ ਦੇ ਵਿੱਚ ਸੁਣਦੇ ਹੁੰਦੇ ਸੀ, ਸਪੀਕਰਾਂ ਦੇ ਉੱਤੇ ਲੱਗੇ ਹੁੰਦੇ ਸੀ, ਸਾਡੀਆਂ ਭੈਣਾਂ ਕੋਲ ਪਈਆਂ ਹੁੰਦੀਆਂ ਸੀ, ਚਮਕੀਲੇ ਨਾਲੋਂ ਵੱਧ ਗੰਦੇ ਗੀਤ
ਹਾਂ ਹੂੰ ਹੂੰ ਆਈ ਨਾ।
ਹੈਂ, ਉਹਨਾਂ ਨੂੰ ਨਹੀਂ ਕਿਸੇ ਨੇ ਮਾਰਿਆ।
ਹਾਂ ਹਾਂ ਸਹੀ ਗੱਲ ਹੈ ਭਾਜੀ,
ਚਮਕੀਲੇ ਦੇ ਜਿਹਦੇ ਮਹੀਨੇ ਦੇ ਵਿੱਚ ਚਾਲੀ ਚਾਲੀ ਪੰਜਾਹ ਪੰਜਾਹ ਪ੍ਰੋਗਰਾਮ ਹੁੰਦੇ ਸੀ, ਉਹ ਮਰਾਤ ਹਨ।
ਸਹੀ ਗੱਲ।
ਸੋ ਚਮਕੀਲੇ ਵਰਗਾ ਕਿਹਨੇ ਬਣ ਜਾਣਾ? ਚਮਕੀਲੇ ਦੇ ਗੀਤਾਂ ਨੂੰ, ਚਮਕੀਲੇ ਨੂੰ ਬਾਈ ਮੇਰਾ ਸਜਦਾ।
ਔਰ ਬਾਈ ਜੀ, ਤੁਹਾਡੇ ਤੋਂ ਇਜਾਜ਼ਤ ਲੈਣ ਤੋਂ ਪਹਿਲਾਂ, ਸਮਾਂ ਤੁਸੀਂ ਕੀਮਤੀ ਦਿੱਤਾ ਕਿ ਨਹੀਂ ਪ੍ਰਭਾ, ਪਰ ਮੈਂ ਚਾਹੁੰਦਾ ਵੀ ਜਾਂਦੇ ਜਾਂਦੇ ਗੱਲ ਫਿਰ ਮੌਤ ਦੀ ਅਸਲ ਕਹਾਣੀ।
ਸੋ ਬਿਲਕੁਲ ਬਿਲਕੁਲ। ਸਾਨੂੰ ਹੁਣ ਇਸ ਸੁਰਾਂ ਦੀ ਇਸ ਸੁਰਾਂ ਦੀ ਮਹਿਫਿਲ ਚੋਂ ਇਜਾਜ਼ਤ ਲੈਣ ਤੋਂ ਪਹਿਲਾਂ ਅਸੀਂ ਬਿਲਕੁਲ।
ਹਾਂ, ਇਹਦੇ ਨਾਲ ਹੀ ਇਜਾਜ਼ਤ ਲੈ ਲੈਣੀ ਆਪਾਂ ਬਸ।
ਮੌਤ ਮੇਰੀ ਤੋਂ ਪਿੱਛੋਂ ਪੈਣਾ ਹੈ ਇੱਕ ਯਕੀਨੀ ਭੋਗ ਕੁੜੇ, ਪਹੁੰਚਣਗੇ ਅੰਤਾਂ ਦੇ ਲੋਕੀ ਕਰਨ ਲਈ ਸਭ ਸੋਗ ਕੁੜੇ। ਹੋ ਵੈਰੀ ਬਣਿਆ ਰੱਬ ਵੀ ਲੋਕੀ, ਵੈਰੀ ਬਣਿਆ ਰੱਬ ਵੀ ਲੋਕੀ, ਕਹਿਣਗੇ।
ਉਮਰ ਨਿਆਣੀ ਦਾ, ਪਰ ਪਤਾ ਹੋਊ ਮੇਰੇ ਯਾਰਾਂ ਨੂੰ ਮੇਰੀ ਮੌਤ ਦੀ ਅਸਲ ਕਹਾਣੀ ਦਾ। ਪਰ ਪਤਾ ਹੋਊ ਮੇਰੇ ਯਾਰਾਂ ਨੂੰ ਮੇਰੀ ਮੌਤ ਦੀ ਅਸਲ ਕਹਾਣੀ ਦਾ। ਹੋ ਵੈਣ ਪੈਣਾ ਦੇ ਨਾਲ ਕੁੜੇ ਇੱਕ ਵਾਰ ਤਾਂ ਧਰਤੀ ਕੰਬਣੀ ਨੀ, ਕਫਨ ਨਾਲ ਕੱਜੀ ਲਾਸ਼ ਮੇਰੀ ਜਦ ਸਿਵਿਆਂ ਦੇ ਰਾਹ ਲੰਘਣੀ ਨੀ।
ਹੂੰ।
ਤੂੰ ਰੋਣਾ ਜਿੱਦਾਂ ਰੋਂਦਾ ਹੋਵੇ ਨੀ, ਤੂੰ ਰੋਣਾ ਜਿੱਦਾਂ ਰੋਂਦਾ ਹੋਵੇ ਪਾਤਰ ਕਿਸੇ ਕਹਾਣੀ ਦਾ। ਪਰ ਪਤਾ ਹੋਊ ਮੇਰੇ ਯਾਰਾਂ ਨੂੰ ਮੇਰੀ ਮੌਤ ਦੀ ਅਸਲ ਕਹਾਣੀ ਦਾ। ਪਤਾ ਹੋਊ ਮੇਰੇ ਯਾਰਾਂ ਨੂੰ ਮੇਰੀ ਮੌਤ ਦੀ ਅਸਲ ਕਹਾਣੀ ਦਾ। ਰਾਈਟਰ ਭਾਜੀ ਦਾ ਨਾਂ ਜ਼ਰੂਰੀ ਹੈ, ਰਾਈਟਰ ਵਾਲਾ।
ਜੀ ਜੀ ਜੀ।
ਪਿੰਡ ਰੁੜਕੀ ਹੀਰਾਂ ਦੇ ਲੋਕੀ ਕੀ ਵਰਤਿਆ ਭਾਣਾ ਕਹਿਣਗੇ ਨੀ, ਲਿਖ ਦਿੱਤੇ ਜੋ ਰਵਿੰਦਰ ਨੇ ਪਿੱਛੋਂ ਗੀਤ ਉਹ ਰੋਂਦੇ ਰਹਿਣਗੇ ਨੀ। ਲਿਖ ਦਿੱਤੇ ਜੋ ਰਵਿੰਦਰ ਨੇ ਪਿੱਛੋਂ ਗੀਤ ਉਹ ਰੋਂਦੇ ਰਹਿਣਗੇ ਨੀ। ਤੂੰ ਇਹ ਨਾ ਦੱਸਣਾ ਲੋਕਾਂ ਨੂੰ, ਤੂੰ ਇਹ ਨਾ ਦੱਸਦੀ ਲੋਕਾਂ ਨੂੰ ਕੀ ਰਾਜ ਹਾਣ ਦੇ ਹਾਣੀ ਦਾ। ਪਰ ਪਤਾ ਹੋਊ ਮੇਰੇ ਯਾਰਾਂ ਨੂੰ ਮੇਰੀ ਮੌਤ ਦੀ ਅਸਲ ਕਹਾਣੀ ਦਾ। ਪਤਾ ਹੋਊ ਮੇਰੇ ਯਾਰਾਂ ਨੂੰ ਮੇਰੀ ਮੌਤ ਦੀ ਅਸਲ ਕਹਾਣੀ ਦਾ।
ਬਹੁਤ ਵਧੀਆ ਤੂਰ ਸਾਹਿਬ, ਤੁਸੀਂ ਸਮੇਂ 'ਚੋਂ ਸਮਾਂ ਕੱਢਿਆ, ਜਿੱਥੇ ਆਪਾਂ ਬਹੁਤ ਸਾਰੀਆਂ ਗੱਲਾਂ ਬਾਤਾਂ ਕੀਤੀਆਂ ਤੇ ਪ੍ਰਭਾ ਹੁਣ ਆਪਣੇ ਕੋਲ ਸਮੇਂ ਦੇ ਨਾਲ ਚੱਲਣਾ ਪੈਣਾ ਕਿ ਨਹੀਂ, ਹਨਾ?
ਹੂੰ। ਸਮਾਂ ਬਿਲਕੁਲ ਬਿਲਕੁਲ ਬਿਲਕੁਲ। ਤੇ ਸਾਨੂੰ ਹੁਣ ਸੁਰਾਂ ਦੀ ਮਹਿਫਿਲ ਚੋਂ ਇਜਾਜ਼ਤ ਲੈਣੀ ਪੈਣੀ ਹੈ।
ਤੁਹਾਡਾ ਟਾਈਮ ਵੀ ਜ਼ਰੂਰੀ ਹੈ ਜੀ, ਟਾਈਮ ਸਾਰਿਆਂ ਦਾ ਜ਼ਰੂਰੀ ਹੈ,
ਜੀ।
ਹੂੰ।
ਪਰ ਇਸ ਮਹਿਫਲ ਨੂੰ ਖਤਮ ਕਰਨ ਨੂੰ ਮੇਰਾ ਤਾਂ ਨਹੀਂ ਜੀ ਕਰਦਾ। ਮੇਰਾ ਜੀ ਕਰਦਾ ਵੀ
ਸਾਡਾ ਵੀ ਖਤਮ ਕਰਨ।
ਸਾਡਾ ਵੀ ਨਹੀਂ ਕਰਦਾ।
ਆਈ ਵੀ ਬਿਠਾਈ ਰੱਖਾਂ ਸਾਰੀ ਰਾਤ, ਏਦਾਂ ਹੀ ਗਾਉਂਦੇ ਰਹੀਏ, ਹਨਾ।
ਹਾਂ ਹਾਂ
ਜਦ ਤੱਕ ਜ਼ਿੰਦਗੀ ਹੈ, ਜਦ ਤੱਕ
ਬਿਲਕੁਲ ਬਿਲਕੁਲ।
ਜੀ, ਇੱਦਾਂ ਹੀ ਪਿਆਰ ਬਣਿਆ ਰਹੂ।
ਜ਼ਿੰਦਗੀ ਦੇ ਆਖਰੀ ਸਾਹ ਨੇ, ਇੱਦਾਂ ਹੀ ਪਿਆਰ ਬਣਿਆ ਰਹੂਗਾ ਜੀ,
ਜੀ
ਹੂੰ
ਇੱਦਾਂ ਹੀ ਪਿਆਰ ਦਿੰਦੇ ਰਹੋ,
ਜੀ।
ਹੂੰ
ਮੇਰੀ ਬੇਨਤੀ ਹੈ।
ਨਹੀਂ ਨਹੀਂ, ਦਿਲੋਂ
ਪ੍ਰਭਾ ਜੀ, ਸਾਡੇ ਪ੍ਰਭਾ ਸ਼ਰਮਾ ਜੀ, ਜਿਨ੍ਹਾਂ ਦੀ ਬਹੁਤ ਹੀ ਮਿੱਠੀ ਬੋਲੀ, ਮਿੱਠੇ ਅੰਦਾਜ਼ ਦੇ ਨਾਲ ਗੱਲ ਕਰਦੇ ਨੇ। ਸੋ ਮੇਰੇ ਬੋਲਦਿਆਂ ਕੋਲੋਂ ਬਹੁਤ ਸਾਰੀਆਂ ਗੁਸਤਾਖੀ ਹੋ ਗਈਆਂ, ਮਾਫ ਕਰਨਾ। ਸੋਢੀ ਭਾਜੀ, ਤੁਹਾਡਾ ਪਿਆਰ
ਜੀ।
ਮੈਂ ਸਦਾ ਯਾਦ ਰੱਖੂੰਗਾ ਜੀ।
Thank you ਭਾਈ, ਲਵ you.
ਮੇਰੇ ਵੱਲੋਂ ਤੁਹਾਡੇ ਇਸ ਚੈਨਲ ਨੂੰ
ਜੀ
ਪਰਮਾਤਮਾ ਦਿਨ ਦੂਣੀ ਰਾਤ ਚੌਗੁਣੀ ਤਰੱਕੀ ਲਾਵੇ।
ਜੀ
ਅਸੀਂ ਇਹਨੂੰ ਇੱਥੇ ਲੈ ਕੇ ਜਾਈਏ ਕਿ ਇਹਦੇ ਨਾਲ ਜਿੰਨੇ ਵੀ ਹੋਰ ਚੈਨਲ ਨੇ ਨਾਲ ਨਾ ਰਲ ਸਕਣ।
ਜੀ, Thank you Bhai, thank you,
ਹੂੰ।
ਅਸੀਂ ਤੁਹਾਡੇ ਨਾਲ ਹਾਂ ਹਮੇਸ਼ਾ, ਸਾਡੀਆਂ ਦੁਆਵਾਂ, Waheguru ਅੱਗੇ ਅਰਦਾਸਾਂ ਜੀ।
thank thank you ਜੀ, thank you ਜੀ।
ਸੋ
ਦਰਸ਼ਕੋ, ਸਰੋਤਿਓ, ਐਸੇ ਹੀ ਤਰ੍ਹਾਂ ਤੁਸੀਂ ਜਿਹੜਾ ਬਾਕੀ ਸਾਡੇ ਪ੍ਰੋਗਰਾਮਾਂ ਦੇ ਨਾਲ ਵੀ ਬਣੇ ਰਹਿਣਾ। ਸਮੇਂ 'ਚੋਂ ਸਮਾਂ ਕੱਢ ਕੇ R P D twenty four ਨੂੰ ਸਬਸਕ੍ਰਾਈਬ ਕਰਨਾ, YouTube ਆ ਚਾਹੇ Facebook ਆ, ਅਗਲਾ ਸਾਡਾ ਅਕਾਊਂਟ ਚਾਹੇ ਉਡੀਕ ਚੌਵੀ ਦੀ ਗੱਲ ਕਰੀਏ, ਬਾਕੀ ਵੀ ਨਾਲ ਆਪਸ਼ਨਾਂ ਜਿਹੜੀਆਂ ਪ੍ਰਭਾ ਦਿੱਤੀਆਂ ਕਿ ਨਹੀਂ।
ਹੂੰ ਬਿਲਕੁਲ ਹਾਂਜੀ। ਹੂੰ।
ਤੇ ਹੁਣ ਆਪਾਂ ਲਈ ਛੁੱਟੀ ਜੀ ਅੱਜ ਵੈਸੇ
ਬਿਲਕੁਲ ਬਿਲਕੁਲ। ਸੋ ਇਸ ਤਰ੍ਹਾਂ ਦੇ ਹੋਰ ਕਲਾਕਾਰਾਂ ਦੀਆਂ ਆਵਾਜ਼ਾਂ ਸੁਣਨ ਲਈ ਦੇਖਦੇ ਰਹੋ R P D ਚੌਵੀ ਤੇ ਹੁਣ ਸਾਨੂੰ ਅ, ਦਿਓ ਇਜਾਜ਼ਤ, ਧੰਨਵਾਦ।
ਜੀ।
ਧੰਨਵਾਦ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four News ਤੇ ਕਲਿੱਕ ਕਰੋ ਬੈਲ ਆਈਕਨ ਤੇ।